ਵੀ।
ਅੰਜੀਰ ਹੁੰਦੀ ਨਾ ਜੀ, ਅੰਜੀਰ ਬੜੀ।
ਲਵਾਂਗੇ ਅੰਜੀਰ ਵੀ ਜੀ, ਅੰਜੀਰ ਵੀ ਦਵਾਵਾਂਗੇ ਤੈਨੂੰ, ਸਾਰੀ ਚੀਜ਼ ਦਵਾਵਾਂਗੇ। ਹੁਣ ਜਦੋਂ ਆਏ ਗਏ 150 ਕਿਲੋਮੀਟਰ ਚੱਲ ਕੇ ਆ ਗਏ ਜੀ, ਹੁਣ ਅੰਜੀਰ ਲੈਣ ਵਾਸਤੇ ਆਏ ਆ।
ਹਾਂ, ਫਿਰ ਤਾਂ
ਗਰਮੀ ਹੈ, ਗਰਮੀ ਹੈ, 38 ਟੈਂਪਰੇਚਰ ਹੋ ਰਿਹਾ ਜੀ, ਐਨ ਚੌਂਦਾ ਮੁੜਕਾ, ਸ਼ਾਮੇ ਮੁੜਕਾ ਹੁੰਦਾ ਜੀ, ਸ਼ਾਮੇ ਮੁੜਕਾ ਜ਼ੋਰ ਜਵਾਨੀ ਦਾ ਹੈ।
ਆ ਦੇਖੋ ਓਏ ਜੱਗੀ।
ਹਾਂ ਜੀ।
ਓਏ ਆਹ ਅੰਬ ਨੇ ਉਹ ਭੈਣ ਚੋਦ ਦੇਖੀ।
ਅੰਬਾਂ ਦੇ ਬਾਗ ਚ ਆ ਗਏ ਤੁਸੀਂ।
ਇਹ ਆ ਦੇ ਆ ਲੱਗ ਰਹੇ ਨੇ ਭੈਣ ਚੋਦ।
ਤੋੜ ਲਓ ਜੀ, ਤੋੜ ਲਓ।
ਤੋੜਨਾ ਤਾਂ ਕਾਹਨੂੰ ਆ ਯਾਰ।
ਉਹ ਇੱਕ ਤਾਂ ਤੁਹਾਨੂੰ ਕੋਈ ਚੱਕਰ ਨਹੀਂ ਜੀ, ਇੱਕ ਤਾਂ ਚੱਲ ਜੂਗਾ।
ਇਹਨੇ ਅੰਬੇ ਕਮਾਲ ਹੋ ਗਈ ਯਾਰ, ਏਡੇ ਏਡੇ ਲੱਗੇ ਪਏ ਨੇ।
ਇਹ ਤਾਂ ਅੰਬਾਂ ਦੇ ਬਾਗ ਚ ਆ ਗਏ। ਅੰਬ ਕਾਹ 'ਚ ਮਸਤ ਹੁੰਦਾ ਜੀ, ਕਿਹਦੇ ਨਾਲ ਕਿਹੜੇ
ਕਰੀ ਨਾ ਜੱਟੀਏ, ਸਾਨੂੰ ਬਾਗ ਬਥੇਰੇ।
ਹਾਂ ਹਾਂ, ਵਾਹ ਜੀ ਵਾਹ। ਅੰਬ ਤਾਂ ਨਾ ਜਿਵੇਂ ਮੈਂ ਇਸ ਦਾ ਥਣ ਫੜ ਲਿਆ। ਅੰਬੇ ਅੰਬ ਹੈ, ਬਲਾ ਅੰਬ। ਉਹ ਆ ਜਾ, ਸਮਾਨ ਬਹੁਤ ਲੈਣਾ, ਤੂੰ ਤਾਂ ਉਰਾਂ ਪਰੀਂ ਵਗ ਗਿਆ। ਤੀਵੀਆਂ ਦੇ ਸੂਟ ਜੋ ਮਸਾਂ ਪਸੰਦ ਕਰਾਉਣਾ ਤੂੰ ਵੀ ਸਾਨੂੰ। ਆ ਜਾ ਸੋਹਣਿਆ, ਆ ਜਾ। ਲੈ ਵੀ ਪਿਆਰੇ ਸਾਥੀਓ, ਤੁਸੀਂ ਦੇਖ ਰਹੇ ਹੋ ਜੋ ਕਿ ਨਰਸਰੀਆਂ ਦੇ ਵਿੱਚ ਅੰਬ ਐਨ ਤਿਆਰ ਹੋਏ ਖੜੇ ਨੇ। ਤੁਹਾਡੇ ਖੇਤਾਂ ਦੇ ਵਿੱਚ ਤਾਂ ਹੋਣੀ ਹੋਣੇ ਨੇ, ਬਾਗਲਾਂ, ਖੇਤਾਂ, ਸਾਂਝੀਆਂ ਜਗ੍ਹਾ ਦੇ ਵਿੱਚ ਜ਼ਰੂਰ ਲੈ ਕੇ ਜਾਓ ਜੀ। ਮਿੱਠਾ ਪਿਓਰ ਅੰਬ, ਪੂਰਾ ਵਧੀਆ ਲਾਲੋ ਲਾਲ। ਕਿਉਂ ਸ਼ਰਮਾ ਜੀ?
ਬਹੁਤ ਅੱਛੇ ਨੇ ਜੀ।
ਠੀਕ ਹੈ ਜੀ।
ਇਹ ਤਾਂ ਬਹੁਤ ਅੱਛਾ ਮਤਲਬ।
ਮੈਨੂੰ ਤਾਈਵਾਨ ਪਿੰਕ ਦਿੰਦੇ ਆ, ਬਹੁਤ ਟੌਪ ਦੀ ਨਸਲ।
ਮਰੂਦ ਆ?
ਅਮਰੂਦ।
ਤਾਈਵਾਨ ਬਾਈ ਰੇਟ ਬਣਾ ਪਹਿਲਾਂ।
ਹੁੰਦੇ ਨੇ, ਆਹ ਦੇਖੋ। ਰੇਟ ਤਾਂ ਵੀਰੇ ਇਹ 150 ਰੁਪਏ ਦਾ ਇੰਨੀ ਕੀ ਕਲਮ, ਇਹ ਤਾਂ ਮਿਲਦਾ ਨਹੀਂ ਹੈਗਾ ਛੇਤੀ। ਆ ਦੇਖ ਕਿਵੇਂ ਫਲ ਚੱਕ ਰਿਹਾ।
ਛੋਟੇ ਹੀ ਫਲ ਚੱਕ ਗਿਆ ਤੇ ਕੀ ਲੱਗੂਗਾ ਯਾਰ?
ਰੇਟ ਬਣਾ ਬਾਈ।
ਵੀਰੇ ਇਹ ਨਸਲ ਦੀ ਮੇਰੀ ਗਾਰੰਟੀ ਹੈ, ਤਾਈਵਾਨ ਪਿੰਕ।
ਉਹ ਤਾਂ ਤੇਰੀ ਗੱਲ ਮੰਨੀ, ਜੇ ਸਾਈਜ਼ ਹੀ ਨਹੀਂ ਹੈਗਾ ਇਹਦਾ।
ਸਾਈਜ਼ ਵੀ ਵੱਡਾ ਨਹੀਂ ਇਹਦੇ ਅਮਰੂਦ ਤਾਂ ਹਾਈਬ੍ਰਿਡ ਵੈਰਾਈਟੀਆਂ ਹੁੰਦੀਆਂ ਨੇ ਹੁਣ ਤਾਂ।
ਹਾਈਟ ਕਿੰਨੀ ਕੁ ਜਾਊ ਇਹਦੀ?
ਇਹਦੀ ਹਾਈਟ ਹੋ ਜਾਂਦੀ ਹੈ ਘੱਟੋ ਘੱਟ 7-8 ਫੁੱਟ ਦੀ ਬਸ, ਇਸ ਤੋਂ ਵੱਡਾ ਨਹੀਂ ਹੁੰਦੇ।
ਲੈ ਵੀ ਸਾਥੀਓ, ਆਪਾਂ ਨਿਊ ਜਨਤਾ ਨਰਸਰੀ ਮਲੇਰਕੋਟਲਾ ਦੇ ਵਿੱਚੋਂ ਟੈਂਪੂ ਲਿਆ ਭਰ ਫਲਦਾਰ ਬੂਟਿਆਂ ਦਾ, ਫੁੱਲ ਟੈਂਪੂ ਭਰ ਲਿਆ ਤੇ ਗੱਦੇ ਗੁੱਦੇ ਲਿਆਏ ਤੇ ਆਪਾਂ ਪੂਰੇ ਸਿੱਟ ਕੇ, ਤਾਂ ਕਿ ਕੋਈ ਆਪਾਂ ਨੂੰ ਦਿੱਕਤ ਨਾ ਆਵੇ। ਇਸ ਕਰਕੇ ਟੈਂਪੂ ਫਲਦਾਰ ਬੂਟਿਆਂ ਦਾ ਪੂਰਾ ਘੱਟੋ ਘੱਟ 250 ਬੂਟਾ ਜੀ ਇਹ। ਫੁੱਲ ਫਲ ਨੇ ਵਿੱਚ ਫਲਦਾਰ ਆ ਪੂਰੇ। ਘੱਟੋ ਘੱਟ ਇਹਨਾਂ ਦੀ ਜੋ ਲੰਬਾਈ ਹੈ ਬੂਟਿਆਂ ਦੀ, 4 ਫੁੱਟ ਤੋਂ ਪਲੱਸ ਪਲੱਸ ਲੰਬਾਈ ਹੈ ਹਰ ਇੱਕ ਬੂਟੇ ਦੀ। ਇਹ ਤੁਸੀਂ ਦੇਖ ਰਹੇ ਹੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਜਰੂਰ ਲਾਈਕ ਸ਼ੇਅਰ ਕਰ ਦਿਆ ਕਰੋ। ਆਜੋ ਵੀ ਸਾਥੀਓ, ਚੱਲ।
ਅਮਰਜੀਤ ਬਾਈ, ਆ ਗੰਧਾਰੀ ਨਾਰ ਆ ਜੀ, ਦੇਖੋ ਜੀ, ਇਹਨੂੰ ਫਰੂਟਿੰਗ ਵੀ ਆਉਣ ਲੱਗ ਗਈ ਹਜੇ, ਪੋਲੀਥੀਨ ਚ ਪਲਾਂਟ ਆ। ਦੇਖੋ ਜੀ ਫਰੂਟ।
ਗੰਧਾਰੀ ਨਾਰ ਹੈ?
ਹਾਂਜੀ।
ਕਿਹੜੀ ਕਿੱਥੋਂ ਦੀ ਵੈਰਾਈਟੀ ਹੈ ਇਹ?
ਇਹ ਆਂਦੀ ਆ ਜੀ ਪੁੰਨੇ ਤੋਂ।
ਪੂਨੇ ਦੀ ਹੈ?
ਹਾਂਜੀ।
ਠੀਕ ਹੈ। ਪੇਡੇ ਦੀ ਤੇਰੀ ਫੁੱਲ ਗਾਰੰਟੀ ਹੈ?
ਪੌਦੇ ਦੀ ਪੂਰੀ ਗਾਰੰਟੀ ਆ ਜੀ, ਫਲ ਦੀ ਪੂਰੀ ਗਾਰੰਟੀ ਸਾਡੀ।
ਠੀਕ ਹੈ।
ਹਾਂਜੀ, ਫਲ ਦੀ ਪੂਰੀ ਗਾਰੰਟੀ।
ਓਕੇ।
ਨਰਸਰੀ ਹੈਗੀ ਆ, ਮੋਬਾਈਲ ਨੰਬਰ ਨੋਟ ਕਰ ਲਓ, 7889232880, ਮਲੇਰਕੋਟਲਾ nursery, new Janata international.
Very good, ਇਹ ਤਾਂ ਅਸੀਂ ਸੁਣੀ ਹੋਈ ਯਾਰ, ਤਾਂ ਹੀ ਤਾਂ ਤੇਰੇ ਆਏ ਪਿਆਰ ਨਾਲ ਤੇਰੇ ਕੋਲੇ।
ਹੁਣ ਆ ਸਾਨੂੰ ਚੀਕੂ ਬਾਰੇ ਜਾਣਕਾਰੀ ਦੇ ਦੇ।
ਚੀਕੂ, ਕਾਲੀ ਪੱਤੀ ਚੀਕੂ ਆ ਬਾਈ ਇਹ। ਇਹ ਉੱਪਰ ਹੀ ਪੱਕਦਾ, ਲਾਹ ਕੇ ਕੋਈ ਪਕਾਉਣ ਦੀ ਲੋੜ ਨਹੀਂ। ਜਿੰਨਾ ਉੱਪਰ ਬੈਸਟ ਪੱਕੂਗਾ, ਉੱਪਰ ਜ਼ਿਆਦਾ ਖੰਡ ਵਰਗਾ ਹੋਊਗਾ, ਜ਼ਿਆਦਾ ਮਿੱਠਾ ਹੋਊਗਾ। ਜੇ ਤੁਸੀਂ ਲਾਹ ਕੇ ਪਕਾਉਣਾ ਚਾਹੋ, ਉਹ ਵੀ ਪਕਾ ਸਕਦੇ ਹੋ, ਪਰ ਜਿਹੜਾ ਨੈਚੁਰਲ ਚੀਜ਼ ਹੈ ਉਹ ਜ਼ਿਆਦਾ ਬੈਸਟ ਹੈ, ਉੱਪਰ ਹੀ ਪੱਕੂਗਾ ਇਹ ਵੈਰਾਈਟੀ।
ਸਾਥੋਂ ਲੈਂਦੇ ਲੂੰਦੇ ਨਹੀਂ ਯਾਰ, ਉੱਤੇ ਹੀ ਪੱਕਣ।
ਇਹ ਉੱਪਰ ਹੀ ਪੱਕਣ ਵਾਲੀ ਅੰਕਲ ਜੀ ਨਸਲ ਹੈ।
ਉਹ ਅਸੀਂ ਕਿਹੜਾ ਵਪਾਰੀ ਆ।
ਬਿਲਕੁਲ, ਇਹ ਉੱਪਰ ਲਾਉਣ ਦੀ ਕੋਈ ਲੋੜ ਨਹੀਂ ਤੁਹਾਨੂੰ, ਕੋਈ ਲੋੜ ਨਹੀਂ ਹੈਗੀ, ਇਹ ਉੱਪਰ ਹੀ ਪੱਕਣੀ ਹੈ ਇਹ ਨਸਲ।
ਹਾਂ, ਇਹ ਉੱਤੇ ਹੀ ਤੋੜੀਏ ਤੇ ਖਾਈਏ ਬਸ। ਹਾਂ, ਆ ਗਈ, ਆ ਜਾ ਬਈ।
ਕੀ ਰੇਟ ਹੈ ਬਈ ਇਹ ਚੀਕੂ?
ਚੀਕੂ ਦਾ 200 ਵਾਲਾ ਹੈ।
ਨਾ ਜ਼ਿਆਦਾ ਜੀ ਤਾਂ ਧੱਕਾ ਜੀ।
ਤੂੰ ਯਾਰ ਦੇਖ ਕੇ ਰੇਟ ਲਾ ਊਂ।
ਵੀਰੇ, ਆ ਤੇਰੇ ਜਿੱਡਾ ਬੂਟਾ ਯਾਰ, 200 ਦਾ ਤੈਨੂੰ ਮਹਿੰਗਾ ਲੱਗਦਾ।
100 ਰੁਪਏ ਦਾ ਬਾਈ ਜੀ ਬੂਟਾ ਲੈ ਲੈ ਤਾਂ ਲੈ ਲੈ।
ਦੇਖ ਕੇ ਲਾ ਰੇਟ। ਹੋਰ ਵੀ ਤੈਨੂੰ ਦੇਖ ਕੇ ਆਉਣ ਲੋਕ, ਐਡੀ ਦੂਰ ਦੂਰੋਂ ਚੱਲ ਕੇ ਆਉਂਦੇ ਨੇ ਤੇਰੇ ਲਵੇ ਯਾਰ।
ਚਾਰ ਪੇਡੇ ਚਾਰ ਕੱਢਦੇ,
250 ਤੋਂ ਘੱਟ ਨਹੀਂ ਦਿੰਦੇ ਵੀਰੇ ਇਹ। ਇਹਦਾ ਤਿੰਨ
ਫਿਰ 250 ਦਾ ਲਾ ਲੈ ਜੇ ਤਾਂ ਕਬੀਲਦਾਰੀ ਠੀਕ ਹੋ ਜੂਗੀ।
ਪੇਡੇ ਚਾਰ ਕੱਢਦੇ, ਗਰਮੀ 'ਚ ਖੜੇ ਆ ਯਾਰ।
ਨਾ ਬਾਈ ਯਾਰ। ਅੰਕਲ ਜੀ, ਤੁਹਾਨੂੰ ਲੈਸ ਆ।
38 ਡਿਗਰੀ ਦਾ।
ਮੈਂ ਕਿਹਾ ਜੀ ਰਿਪੋਰਟ ਓਕੇ ਆ ਪੂਰੀ। ਬੂਟੇ ਦੇਖੋ ਕਿੱਡੇ ਤੋਹਫੇ ਨੇ ਪੂਰੇ, ਹੁਣ ਲੈ ਜਾਓ।
ਬਸ
ਚਾਹੇ 120 ਦਾ ਲਾ
ਚਾਰ ਕੱਢੋ ਜੀ, ਚਾਰ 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 ਕੱਢੋ, ਦੋ ਹੋਰ ਕੱਢੋ।
ਉਹਦੇ ਵਾਲੇ ਕੜਾ ਦੀ ਜਿਹੜੇ ਜਾਨ ਸਾਰੀ ਕੱਢ ਤੋੜ ਕੇ ਖਾ ਲੇ।
ਲੋ ਜੀ, ਚਾਰ ਬੂਟੇ ਹੋ ਗਏ।
ਸ਼ਰਮਾ ਜੀ, ਅੰਬ ਤਾਂ ਪੁੱਛੋ, ਜਾਣ ਸਾਰ ਲੱਗਣਗੇ ਕਿ ਸਾਲ ਭਰ ਨੂੰ?
ਨਾ, ਅੰਬ ਤਾਂ ਬਸ ਜਾਨ ਸਾਰੀ ਤੋੜ ਕੇ ਖਾਣੇ ਨੇ।
ਅੰਬ ਤਾਂ ਇਹਦੇ ਕੈਂਟਰ ਤੇ ਜਾਂਦੇ ਜਾਂਦੇ ਇੱਥੇ ਧੂਰੀ ਤੱਕ।
ਪੌੜੀ ਲੈ ਜਾਓ ਨਾਲ, ਕਈ ਵਾਰੀ ਉੱਚੇ ਤੇ ਚੜਨਾ ਔਖਾ ਹੈ। ਹਾਂ।
ਧੂਰੀ ਤੋੜ ਕੇ ਖਾਣੇ ਨੇ।
ਇੱਕ ਅੰਬ ਧੂਰੀ ਖਾਣਾ, ਇੱਕ ਗਾਂ ਖਾਣਾ ਸੰਗਰੂਰ।
ਓਏ ਕਟਹਲ, ਕਟਹਲ ਕੱਢੀ।
ਅੰਬ ਕਿੰਨੇ ਟਾਈਮ?
ਛੋਟੇ ਹੈਗੇ 50 50।
ਉਹ ਦੇਖ ਲਓ, 50 ਰੁਪਏ ਵਾਲਾ।
ਬ੍ਰਦਰ, ਇੱਕ ਤਾਂ ਯਾਰ ਪਾਣੀ ਪਿਲਾ ਸਾਨੂੰ, ਪਾਣੀ ਕਰੀਏ ਸਾਨੂੰ।
ਉੱਥੇ ਪਈਆਂ ਨੇ ਬੋਤਲਾਂ ਪਈਆਂ ਆਪਾਂ।
ਆਹ 50 ਰੁਪਏ ਵਾਲਾ ਬਈ।
ਕੱਲਾ ਬਸ ਉਰੇ।
ਹਾਂਜੀ, ਆਹ ਉਹ।
ਆਹ ਸਰਪੰਚ ਸਾਹਿਬ।
ਪਾਣੀ ਦੇ ਵੀਰ ਵੱਲੋਂ
ਲੈ ਜੀ ਆਪਣੇ ਪੌਦੇ ਪਾ ਲਏ ਉਹਨੇ।
ਆਉਣ ਵਾਲੇ ਜੋ ਵੀ ਸਾਥੀ ਚੱਲ ਕੇ ਆਉਂਦੇ ਉਹਨਾਂ ਵਾਸਤੇ ਬਹੁਤ ਵਧੀਆ ਠੰਡਾ ਪਾਣੀ ਦਾ ਇੰਤਜ਼ਾਮ ਵੀਰ ਵੱਲੋਂ ਕੀਤਾ ਗਿਆ ਹੈ ਨਰਸਰੀ ਪਲਾਂਟ ਦੇ ਵਿੱਚ। ਤੇ ਇਹ ਉਹ ਵੀਰ ਹੈ
ਦੋ ਤਿੰਨ ਜਣੇ ਭੇਜਦੇ ਆ, ਦੋ ਤਿੰਨ ਰੇਹੜੀਆਂ ਹੋਈਆਂ ਨੇ, ਜਾਣਾ ਵੀ ਦੂਰ ਹੈ ਕੋਈ।
ਜੋ ਹਰ ਇੱਕ ਗਾਹਕ ਦਾ ਸਤਿਕਾਰ ਕਰਦੇ ਨੇ ਤੇ ਨਰਸਰੀ ਦੇ ਵਿੱਚ ਤੇ ਪਾਣੀ, ਚਾਹ ਆਦਿ ਸਮਾਨ ਦਾ ਬਹੁਤ ਪ੍ਰਬੰਧ ਹੈ ਇਹਨਾਂ ਕੋਲੇ। ਰਾਜੂ, ਰੇਟ ਜੋੜ ਲਈ ਬਾਈ, ਤੂੰ ਵੀ ਬਣਾ ਲਈ ਰੇਟ ਆਪਦਾ।
ਬੋਲੀਆਂ ਕੱਲਾ ਕੱਲਾ ਰੇਟ।
100 ਦਾ।
100 ਦਾ।
100, 150 ਦਾ ਦਿੰਦੇ ਆ, 100 ਦਾ ਲਾ।
ਆਓ ਸਰਪੰਚ ਸਾਹਿਬ, ਬੈਠੋ ਇੱਧਰ।
ਹੈਗੀਆਂ ਕੁਰਸੀਆਂ
ਲੈ
ਲੈ ਮੇਰੇ ਵਾਲੇ ਤੋਂ ਕਰ ਸ਼ੁਰੂ ਫਿਰ।
100 ਦਾ।
ਕਿਉਂ?
ਆਈ।
ਠੀਕ ਹੈ ਜੀ, ਠੀਕ ਹੈ ਸ਼ਰਮਾ ਜੀ, ਵਧੀਆ।
ਇਹ 100 ਦਾ ਜੀ।
ਗਰਮੀ ਤਾਂ ਨੀ ਲੱਗਦੀ?
ਗਰਮੀ ਤਾਂ ਹੁਣ ਟੈਂਪਰੇਚਰ ਹੀ ਬਹੁਤ ਜ਼ਿਆਦਾ ਹੋ ਰਿਹਾ ਗਰਮੀ ਦਾ।
ਅੱਛਾ ਜੀ, ਵੱਟ ਕੱਢਦੇ ਅੱਜ ਦਾ ਨਾ।
ਹਾਂ, ਜਮਾ ਹੀ ਮਹਾ ਪੁੱਛਣਾ।
ਚੱਲ, ਟੈਂਪੂ ਭਰਤਾ ਫੁੱਲ ਹੈ।
ਫੁੱਲ ਜਮਾ ਐਨ ਜਮਾ, ਸਾਰੇ ਫਲਾਂ ਵਾਲੇ ਸ਼ਾਨਦਾਰ ਪੌਦੇ ਸਾਰੇ ਲਾ
50।
ਅਗਲਾ ਕਹਿੰਦਾ ਰੁੱਖ ਲਾਤੇ, ਤੜਕੀ 4 ਵਜੇ ਦੇ ਚੱਲੇ ਹੋਏ ਨੇ, ਭੁੱਖੇ ਮਰ ਗਏ।
ਹਾਂ। ਚੱਲੇ ਹੋਏ ਆ, 8 ਵਜੇ ਪਹੁੰਚਾਂਗੇ।
ਫੇਰ ਰਾਤ ਦੇ ਨਾ 2 ਵੱਜ ਗਏ ਹੋਣੇ,
ਹਾਂ, 2 ਤੋਂ ਪਲੱਸ ਹੋ ਗਿਆ ਜੀ ਟਾਈਮ ਹੋ ਗਿਆ ਸ਼ਰਮਾ ਜੀ। ਟਾਈਮ 2:30 ਵੱਜ ਗਏ ਜੀ, 2:30 ਵੱਜ ਗਏ ਸ਼ਰਮਾ ਜੀ।
2:30 ਵੱਜ ਗਏ ਬਾਈ, ਖਾਣਾ ਹੁਣ ਤੱਕ ਨਹੀਂ ਖਾਦਾ, ਪਰ ਪੌਦਿਆਂ ਦੀ ਮੁਹਿੰਮ ਵਾਸਤੇ।
ਖਾਦਾ।
ਇੱਧਰ ਗੱਲ ਕਰ।
ਹਾਂ,
150 ਦਾ ਲਵਾਇਆ ਨਾ।
150 ਕਰਦਾ ਬਈ।
ਆਉ ਇਹ 200 ਬੋਲਿਆ ਸੀ, ਆਪਾਂ ਕਹਿੰਦੇ ਵੀ 150 ਦਾ ਲਾ ਲਈ।
150 150 ਕਰਦੇ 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 ਕਰਦੇ
ਹਾਂ, 150 ਦਾ ਵੀ ਲਾ ਦੇ। ਇੱਥੇ ਕਰ ਪਹਿਲਾਂ ਕਰ, ਫਿਰ ਫਰਕ ਪਊ 1000 ਰੁਪਇਆ।
ਫੇਰ ਤਾਈਆਂ ਤੋਂ ਟਿਕਟ ਕਰ, ਕੋਈ ਚੱਕਰ ਨਹੀਂ, ਕੋਈ ਨੀ, ਕਰ ਲਈ ਤੂੰ ਲੈ ਜੋੜੀ ਚਾਲੂ।
ਅਮਰੂਦ ਅਸੀਂ ਹੈ ਗ੍ਰੀਨ।
ਸਾਰੇ 150 ਵਾਲੇ ਵੀ 100 100 ਦੇ ਲਾ।
ਬਸ ਹੈ, ਬਣ ਗਈ ਨਾ ਗੱਲ।
150 100।
ਗ੍ਰੀਨ ਐਪਲ
ਕਾਲਾ ਅਮਰੂਦ।
ਕਾਲਾ ਵੀ ਲਾ 100।
ਹਾਂ,
ਬਸ।
ਹਾਂ ਭਾਈ, ਆ ਮੁੰਡਾ ਤੂੰ ਯਾਰ ਦੇਖੀ ਤਾਂ ਸਹੀ, ਮੈਂ ਤੈਨੂੰ ਪੁੰਨ ਬਹੁਤ ਲੱਗੂਗਾ। ਜੇ ਇਹਨੂੰ ਇੱਕ ਘੰਟਾ ਹੋਰ ਰੱਖ ਦੇਣਾ, 2-200 ਵਾਲੇ ਨੂੰ 50-50 ਚ ਦਿੰਦਾ, ਛੇਤੀ ਟੱਕਰ ਲਿਆ ਉਹਦਾ ਤੁਸੀਂ ਮਖੌਲ ਨਹੀਂ।
ਬਿੱਲ ਬਿੱਲ ਬਈ।
ਉਹ ਹੁਣ ਤੂੰ ਕਹਾਂ ਦੇਖ ਬਿੱਲ ਬਿੱਲ ਪੱਥਰ
ਬਿੱਲ।
ਬਿੱਲ ਬਿੱਲ।
50 ਰੁਪਏ। ਉਹ ਜੇ ਤੂੰ ਇੱਕ ਕੰਮ ਹੀ ਨਹੀਂ ਆਉਂਦਾ ਤਾਂ ਕੋਈ।
ਉਹ ਬਿੱਲ ਪੱਤਰ ਹੈ ਕਿ ਬਿੱਲ ਮੰਗਦੇ ਹੋ?
ਉਹ ਬੜਾ ਬੂਟਾ ਸੋਹਣਿਆ ਉਹ।
ਦੇਖ ਕੇ ਲਾ ਦੇ ਚੱਲ,
ਲੈ ਮੇਰਾ ਕੀ ਬਣਾਇਆ ਉਹ ਦੇਖ ਲਓ।
100 ਦਾ ਲਾ ਬਈ, ਬਿੱਲ ਪੱਤਰ 100 ਦਾ ਲਾ ਯਾਰ।
100 ਦਾ ਲਾ ਦੇ ਬਿੱਲ ਪੱਤਰ।
ਚੱਲ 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 ਗਾ। ਐਡੀ ਦੂਰੋਂ ਛੱਡ ਕੇ ਆਏ ਆ।
ਹਾਂ ਬਾਈ,
ਚੀਕੂ 150 ਦਾ ਹੈ, ਚੀਕੂ 200 ਦਾ।
200 ਦਾ ਜੀ।
ਲੈ ਵੀ ਸਾਥੀਓ, ਆਪਾਂ ਨਿਊ ਜਨਤਾ ਨਰਸਰੀ ਮਲੇਰਕੋਟਲਾ ਦੇ ਵਿੱਚੋਂ ਟੈਂਪੂ ਲਿਆ ਭਰ ਫਲਦਾਰ ਬੂਟਿਆਂ ਦਾ, ਫੁੱਲ ਟੈਂਪੂ ਭਰ ਲਿਆ ਤੇ ਗੱਦੇ ਗੁੱਦੇ ਲਿਆਏ ਤੇ ਆਪਾਂ ਪੂਰੇ ਸਿੱਟ ਕੇ, ਤਾਂ ਕਿ ਕੋਈ ਆਪਾਂ ਨੂੰ ਦਿੱਕਤ ਨਾ ਆਵੇ। ਇਸ ਕਰਕੇ ਟੈਂਪੂ ਫਲਦਾਰ ਬੂਟਿਆਂ ਦਾ ਪੂਰਾ ਘੱਟੋ ਘੱਟ 250 ਬੂਟਾ ਜੀ ਇਹ। ਫੁੱਲ ਫਲ ਨੇ ਵਿੱਚ ਫਲਦਾਰ ਪੂਰੇ। ਘੱਟੋ ਘੱਟ ਇਹਨਾਂ ਦੀ ਜੋ ਲੰਬਾਈ ਹੈ ਬੂਟਿਆਂ ਦੀ, 4 ਫੁੱਟ ਤੋਂ ਪਲੱਸ ਪਲੱਸ ਲੰਬਾਈ ਹੈ ਹਰ ਇੱਕ ਬੂਟੇ ਦੀ। ਇਹ ਤੁਸੀਂ ਦੇਖ ਰਹੇ ਹੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਜਰੂਰ ਲਾਈਕ ਸ਼ੇਅਰ ਕਰ ਦਿਆ ਕਰੋ। ਆਜੋ ਵੀ ਸਾਥੀਓ।